ਕਹਣਾ ਮੈਨੂੰ ਰੋਕੀਂ ਦੇਂਦੇ ਆ ਇਹ ਕਿਸੇ ਉਲੂ ਦਾ ਫੱਟੇ ਨੇ ਪਾਈ ਆ ਮੈਨੂੰ ਨਹੀਂ ਪਤਾ ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹਣਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਹੈ ਮੈਂ ਗੱਲ ਕਹੀ ਸੀ ਇਹਨੂੰ ਆ ਜਿਹੜਾ ਜੀਨੈਟਰੀ ਕੋਲ ਲਈ ਆ ਮੇਰੀ ਮੈਨੂੰ ਲੱਗਦਾ ਇਹੋ ਹੀ ਬੰਦਾ ਤੇ ਇਹਨੂੰ ਮੈਂ ਇੱਕ ਗੱਲ ਕਹੀ ਸੀ ਬਈ ਹੁਣ ਮੈਂ ਅਮਰਿਤ ਮਹਾਰਾ ਨੇ ਮਮਿਸ਼ ਸ਼ਿਕਾਇਤ ਆ ਆਪਣੀ ਗੋਦ ਵੀ ਪਛਾ ਲਿਆ ਤੇ ਹੁਣ ਮੈਂ ਜਾਣ ਦੀ ਤਿਆਰ ਆ ਬਾਦਸ਼ਾਹ ਜੀ ਬਰਦਰ ਮਰਜ਼ੀ ਲੈ ਜਾ ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਨਹੀਂ ਇਹਨੇ ਹੋਣੀ ਬਣਾ ਕੇ ਗੱਲ ਕਰਤੀ ਮੇਰੇ ਘਰ ਦੇ ਮਾਤਾ ਕਿ ਆਪਣੀ ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ ਮਾਤਾ ਹੀ ਕਿਹਾ ਪਰ ਮਾਤਾ ਸਤਵੀਰ ਕੋਰ ਨੀਨਾ ਉਹ ਵਿਚਾਰੀ ਦੋ ਦੋ ਟਿਫਨ ਚੱਕੀ ਫਿਰਦੀ ਹੈ ਨਾਲੇ ਤਾਂ ਅਕੈਡਮੀ ਜਾਂਦੀ ਹੈ ਅਕੈਡਮੀ ਜਣੋ ਕੀ ਹੈ ਫੇਰ ਰੋਟੀ ਪਿੱਛੇ ਪਿੱਛੇ ਲਈ ਫਿਰਦੀ ਹੈ ਮੇਰੇ ਕੋਲ ਕਈ ਵਾਰੀ ਟਾਈਮ ਨਹੀਂ ਹੁੰਦਾ ਖਾਣ ਨੂੰ ਹੈ ਜੀ ਤੇ ਮੇਰੇ ਬੱਚੇ ਵੀ ਵਿਕਟਰ ਐਮੀ ਜੂਵੀ ਛੋਰਾ ਤੇ ਲੀਲਾ ਬਟੀਆਂ ਮੇਰੀ ਧੀ ਦੀ ਵਾਈਫ ਹੈ ਜੀ ਮੇਰੀ ਇਹਲ ਬਟੀਆਂ ਯੂਵੀ ਦੀ ਵਾਈਫ ਹੋ ਤੇਰੇ ਸੋਨੇ ਗ੍ਰੈਂਡ ਚਿਲਡਰਨ ਬੱਚੇ ਸੋਨੇ ਮਾਤਾ ਉਹ ਸ਼ਵਨ ਮੁਹੂਰੀ ਸਾਰੇ ਅਸੀਂ ਇੱਕ ਪਰਿਵਾਰ ਹਾਂ ਤੋਂ ਦੱਸਦੀਏ ਗੱਲ ਠੀਕ ਹੈ ਨਾ ਇਹ ਲਿਖਣ ਤੋਂ ਪਹਿਲਾਂ ਪਹਿਲਾਂ ਤਾਂ ਦਿਮਾਗ ਸੈਟ ਕਰ ਲ ਫੇਰ ਨਾ ਕਰ ਮੁਰਦਾ ਕਹਿੰਦੇ ਇਸ ਵੇਲੇ 70 ਵੀ ਫੇਰ ਮੈਂ ਤੁਹਾਡੇ ਹੈ ਤੁਸੀਂ ਕੀ ਸਮਝ ਬੱਬਰ ਜੇ ਆਦਮੀ ਆ ਨਾ ਮੇਰਾ ਇਕਾ ਵੱਡਾ ਪਰਿਵਾਰ ਹੈ ਸਾਰੀ ਦੁਨੀਆ ਮੇਰਾ ਪਰਿਵਾਰ ਹੈ ਸਾਰੀ ਦੁਨੀਆ ਦੀ ਮੇਰੀਆਂ ਧੀਆਂ ਨੇ ਪੁੱਤਰ ਨੇ ਹੈ ਜੀ ਮੈਂ ਦਸਵੇਂ ਗੁਰੂ ਮਹਾਰਾਜ ਨੇ ਆਖਿਆ ਸਾਚ ਕਹੂੰ ਸੁਲਿਓ ਸਭੇ ਜਨ ਪ੍ਰੇਮ ਕੀਓ ਤੈਨਹੀ ਪ੍ਰਭ ਪਾਇਓ ਠੀਕ ਹੈ ਨਾ ਤੇ ਮੈਂ ਸਾਰੀ ਦੁਨੀਆ ਮੇਰੀ ਆਪਦੀ ਪਰਿਵਾਰ ਆ ਕੱਦਰ ਹੈ ਮੇਰਾ ਸਿੱਖ ਕਾਮਦਾ ਮੈਂ ਪਰਿਵਾਰ ਦਾ ਸਦਸਿਆ ਆ ਜੇ ਤੁਹਾਨੂੰ ਮੈਂ ਦੱਸ ਦਿਆਂ ਵੀ ਮੇਰੇ ਬਾਪੂ ਜੀ ਹੈ ਤੁਨ ਤੁਨ ਫਰੀਦ ਗੋਬਿੰਦ ਸਿੰਘ ਜੀ ਮਹਾਰਾਜ ਸਤਕਾਰਯੋਗ ਬਾਪੂ ਜੀ ਸਤਕਾਰਯੋਗ ਮਹਾਰਾਜ ਬਾਬਾ ਦੀਪ ਸਿੰਘ ਜੀ ਸਰਦਾਰ ਯੋਗ ਮੇਰੇ ਬਾਪੂ ਜੀ ਛੋਟੇ ਮੇਰੀ ਮਾਂ ਭਾਜੀ ਮਾਤਾ ਸਹਿਬ ਗੌਰ ਜੀ ਮੇਰੀ ਦਾਦੀ ਮਾ ਮਾਤਾ ਗੁਜਰਕਾਰ ਜੀ ਮੇਰੇ ਚਾਰ ਵੱਡੇ ਭਰਾ ਮੇਰੇ ਬਾਬੇ ਬਾਬਾਜੀਤ ਸਿੰਘ ਜੀ ਜੁਝਾਰ ਸਿੰਘ ਜੀ ਹੈ ਜੀ ਬਾਬਾ ਫਤਿਹ ਸਿੰਘ ਜੀ ਬਾਬਾ ਚੋਰਾਵਰ ਸਿੰਘ ਜੀ ਮੇਰੇ ਪੰਜ ਪਿਆਰੇ ਵਾਰਾ ਜੀ ਮੇਰੇ ਚਹੀਤ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮਹਾਰਾਜ ਜਗਦੀ ਜੋਤ ਮੇਰੇ ਗੁਰੂ ਮਹਾਰਾਜ ਜੀ ਹੈ ਜੀ ਇਹ ਮੇਰਾ ਏਡਾ ਵੱਡਾ ਪਰਸਿੱਖ ਕਾਮ ਚਹੀਤ ਸਿੰਘ ਸਾਰੇ ਇਹ ਮੇਰੇ ਰਿਸ਼ਤੇਦਾਰ ਨੇ ਮੇਰਾ ਪਰਿਵਾਰ ਆ ਮੇਰੇ ਇਸ ਪਰਿਵਾਰ ਦਾ ਬੱਚਾ ਇਹ ਇਹ ਪਰਿਵਾਰ ਮੇਰਾ ਮੈਨੂੰ ਜ਼ਿੰਦਗੀ ਦੇ ਵਿੱਚ ਇੰਨੀ ਕਿ ਤਾਕਤ ਬਖਸ਼ੀ ਹੋਈ ਹੈ ਵੀ ਜੇ ਜਦ ਚਾਹੂੰਗਾ ਤਾਂ ਉਹ ਜਾਊਂਗਾ ਪਰ ਇਹ ਗਰੂਰੀ ਮੈਂ ਗੱਲ ਕੀਤੀ ਸੀ ਵੀ ਮੈਂ ਹੁਣ ਸੰਪੂਰਨ ਹੋ ਗਈ ਜ਼ਿੰਦਗੀ ਵਿੱਚ ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਆ ਆਯੂ ਵੀ ਹਰ ਮਹੀਨੇ 50000 ਰੁਪਿਆ ਮੇਰੇ ਅਕਾਊਂਟ 'ਚ ਭੇਜਦਾ ਤੇ ਜੇ ਮੈਂ ਹੁਣ ਅਵਾਜ਼ ਮਾਰਦਾ ਨਾ ਵੀ ਮੈਨੂੰ ਆ ਚਾਹੀਦਾ ਤਾਂ ਸਾਰਾ ਕੁਝ ਛੱਡ ਕੇ ਆ ਜਾਊ ਠੀਕ ਹੈ ਤੇ ਉਹ ਜਿਹੜੀ ਮੇਰੀ ਮਾਤਾ ਛੋਟੀ ਆਪਣੀ ਸੁਤਵੀਰ ਪਰ ਨਹੀਂ ਨਾ ਇਹ ਸਾਰਾ ਦਿਨ ਚਾਰੀ ਕੱਡੇ ਵਿੱਚ ਹੀ ਕੰਮ ਕਰਦੀ ਘਰ ਵੀ ਚਲਾਉਂਦੀ ਬੱਚੇ ਪਾਲਦੀ ਆ ਇਹ ਮੇਰੇ ਨਾਲ ਇੰਨਾ ਸਤਕਾਰ ਮਾਨ ਪਿਆਰ ਕਰ ਇਹ ਜਿਹੜੇ ਆਪਣੇ ਉਹ ਘਰ ਵਾਲੇ ਐ ਹੈ ਜੀ ਤੇ ਮਾਤਾ ਸਾਡੀ ਹੈ ਬਰਮੀਤ ਕਾਰਜ ਜੀ ਉਹ ਸਾਨੂੰ ਐ ਪਾਲਦੇ ਜਿਹੜੇ ਬੱਚੇ ਪਾਲੇ ਹੁੰਦੇ ਮੈਂ ਤਾਂ ਪਿਆਰ ਹੀ ਬਾਲਾ ਕਰਦੇ ਮੈਂ ਤਾਂ ਉਹ ਪੁੱਤ ਸਮਝਿਆ ਕਰਦਾ ਤੇ ਤੂੰ ਜੋ ਮਰਜੀ ਲਿਖਦਾ ਓਏ ਅਗਰ ਉਹ ਭਾਈ ਆਪਦੀ ਕਲਮ ਹਿਸਾਬ ਨਾਲ ਚਲਾਇਆ ਕਰੋ ਆਰਟੀਕਲ ਹਿਸਾਬ ਨਾਲ ਲਿਖਿਆ ਕਰੋ ਫਿਰ ਲਾ ਕਿਉਂ ਜੀ ਹੈ ਤੈਨੂੰ ਕਿਹਦਾ ਹੱਕ ਦਿੱਤਾ ਵੀ ਅਜਿਹੀ ਗੱਲਾਂ ਲਿਖਣ ਦਾ ਤੈਨੂੰ ਯੋਗਰਾ ਸਿੰਘ ਐ ਲੱਗਦਾ ਹੈ ਹੈ ਗੱਲਾਂ ਜਰਨਲ ਵੀ ਕਰੇ ਕਹਿੰਦੇ ਨੇ ਮੈਂ ਮਰਨ ਨੂੰ ਤਿਆਰ ਮੇਰੇ ਰੋਟੀ ਨਹੀਂ ਮਿਲਦੀ ਰੋਟੀ ਦਾ ਮੈਨੂੰ ਸਾਰੀ ਦੁਨੀਆ ਦਿੰਦੀ ਹੈ ਮੇਰੇ ਘਰ ਦੇ ਮੇਰੇ ਪਿੱਛੇ ਪਿੱਛੇ ਤੁਰੇ ਫਿਰਦੇ ਹੈ ਅੱਗੇ ਤੋਂ ਕੀ ਚੱਲ ਕਿਉਂਕਿ ਅਮਰਿਸ਼ਾ ਕਹਿੰਦਾ ਜੇ ਮੈਂ ਪੱਲਾ ਵਾਲਾ ਯੋਗਰਾ ਹੁੰਦਾ ਮੈਂ ਤੇਰਾ ਦਫ਼ਤਰ ਆ ਜਾ। ਤੇਰੇ ਪਰਿੰਟ ਕੌਣ ਐ ਕੌਣ ਨਹੀਂ ਐ। ਜਗਬਾਨੀ ਦਾ ਹੋਏਗਾ ਭਾਈ ਆਪਦੇ ਘਰੇ। ਸਮਝਾ ਗਿਆ ਨਾ? ਅਫਰਦਾਰ ਜਿਹਾ ਗੱਲਾਂ ਲਿਖੀਆਂ ਤੈ। ਗੱਲ ਕੁਛ ਕਰੀ ਦੀਆ ਕਰ ਤੁਸੀਂ ਕੁੰਦਨੇ ਹੋ। ਤੇ ਲੋਕਾਂ ਦੇ ਘਰਾਂ 'ਚ ਕ੍ਰੇਸ਼ ਕਰਨਾ ਚਾਹੁੰਦੇ ਹੋ ਨੇ ਘਰ ਤੋੜਨਾ ਚਾਹੁੰਦੇ ਹੋ ਤੁਸੀਂ। ਹਿਸਾਬ ਨਹੀਂ ਭਾਈ ਆ ਜਿਵੇਂ ਆਪ ਦਾ। ਅੱਜ ਦਿੱਤਾ ਮਾਫ ਕਰ ਮੁੜ ਕੇ ਨਾ ਲਿਖੀਆਂ ਅੱਜ ਦਾ। ਤੇ ਤੁਸੀਂ ਇਹਨਾਂ ਦੇ ਗੱਲਾਂ ਨਾ ਸੁਣਾਇਆ ਕਰੋ ਤੁਹਾਨੂੰ ਯੋਗਰਾ ਸਿੰਘ ਜਾਣਦੇ ਐ ਨੇ ਮੈਨੂੰ ਫੋਨ ਆ ਗਏ ਲੋਕਾਂ ਦੇ ਲੋਕ ਰੋਈ ਜਾਂਦੇ ਐ ਵਿਚਾਰੇ ਕੀ ਕਰਤਾ ਤੂੰ ਲਿਖਿਓ ਇਹੜਾ ਅਟਕ ਤੁਸੀਂ ਪੜ ਰਹੇ ਹੋ ਇਹ ਬਕਵਾਸ ਹੈ। ਕੱਹਾ ਮੈਂ ਕੁਝ ਹੋਰ ਸੀ ਇੰਟਰਵਿਊ ਕਰਕੇ ਗਿਆ ਸੀ ਮੈਨੂੰ ਲੱਗਿਆ ਪਤਾ ਹੁਣ ਪਔਣਾ ਹੈ। ਜੱਗ ਬਾਣੀ ਤੋਂ ਆਇਆ ਹੀ ਕਰੇ। ਦਰ ਮੈਂ ਹਜੇ ਬੰਦੇ ਇੰਟਰਵਿਊ ਕਰਦੇ ਨਹੀਂ ਫਿਰ ਮੈਂ ਕਹਾਂ ਦਰ ਕੋਈ ਗੱਲ। ਉਸ ਕਰਕੇ ਭਾਈ ਆਪ ਦਾ ਹਿਸਾਬ ਕੀ ਕਰੋ। ਮੇਰੇ ਪਰਿਵਾਰ ਬਾਰੇ ਲਿਖਿਆ ਜਾਂ ਕੋਈ ਗੱਲ ਕੀਤੀ ਫਿਰ ਨਾਖੇ ਜੀ। ਇਹੋ ਜਿਹਾ ਪਰਿਵਾਰ ਇਹੋ ਜਿਹੇ ਬੱਚੇ ਇਹੋ ਜਿਹੇ ਮਾਤਾਵਾਂ ਨਹੀਂ ਮਿਲ ਸਕਦੀਆਂ ਕਿਸੇ ਨੂੰ ਜਿੰਨਾ ਮੇਰਾ ਬੜਾਪੇ ਚਖਿਆਰ ਕਰਦੇ। ਇਹ ਹੋਰ ਕੰਮ ਹੈ ਵੀ ਮੈਂ ਸ਼ੂਟਿੰਗਾਂ ਕਰਨਾ, ਇੱਧਰ ਜਾਣਾ ਉੱਧਰ ਜਾਣਾ ਕ੍ਰਿਕਟ ਦੀ ਕੋਚਿੰਗ ਕਰਨੀ ਹੈ ਜੀ ਤੇ ਮੈਨੂੰ ਇਹਨਾਂ ਟ ਇਹ ਥੋੜਾ ਵੀ ਮਤਲਬ ਸਵੇਰੇ ਤੂੰ ਘਰ ਤੋਂ ਦੂਰ ਕਿਤੇ ਅਮਰਦਰ ਦੇ ਮੇਰੀ ਫਾਮਲੀ ਬਾਰੇ ਮੁੜ ਕੇ ਗੱਲ ਨਹੀਂ ਕਰੀ ਤਾ ਮੈਂ ਦੱਸ ਦਉ ਸਮਝ ਆ ਗਈ ਮੈਂ ਉਹ ਆਦਮੀ ਆ ਮੇਰੇ ਪਰਿਵਾਰ ਦੇ ਮਰ ਜਾ ਵੀ ਛਿੱਟਾ ਪਕਦੇ ਨੇ ਪਾਇਆ ਤੇ ਮੈਂ ਧੱਜੀਆਂ ਦੇ ਵੜਾ ਹਾਂ ਹਾਂ ਮੇਰੇ ਲਈ ਮੇਰਾ ਪਰਿਵਾਰ ਬਹੁਤ ਵੱਡੀ ਚੀਜ਼ ਹੈ ਬਸ ਇਹ ਗੱਲ ਤੂੰ ਯਾਦ ਰੱਖਣਾ ਖਬਰਦਾਰ ਜੇ ਕਿਸ ਨੇ ਪੈਨ ਚੱਕ ਕੇ ਇੱਕ ਵੀ ਆਦਮੀ ਮੇਰੇ ਬੱਚਿਆਂ ਬਾਰੇ ਜਾਂ ਮੇਰੀ ਮਾਤਾਵਾ ਬਾਰੇ ਜਾਂ ਮੇਰੇ ਪਰਿਵਾਰ ਬਾਰੇ ਕੁਝ ਲਿਖਿਆ ਰਹੀ ਰਿਸ਼ਤੇਦਾਰਾਂ ਦੀ ਗੱਲ ਵੀ ਦੱਸਿਆ ਇਹ ਨਕਲੀ ਰਿਸ਼ਤੇਦਾਰ ਜਿਹੜੇ ਸਾਡੇ ਘਰ ਖਰਾਬ ਕਰਦੇ ਨੇ ਮੈਂ ਹੋਣ ਵੀ ਕੰਨ ਰਿਸ਼ਤੇਦਾਰ ਤੇ ਕੁੱਤੇ ਇਹ ਘਾਤ ਜਿਹੜਾ ਆਪਣੀ ਪਿਆਰ ਘਰ ਚੋਂ ਡੇ ਉਹ ਹੁੰਦਾ ਰਿਸ਼ਤੇਦਾਰ ਆਇਆ ਮਾਮਾ ਪਟਿਆਲੇ ਵਾਲਾ ਬੋਲਦਾ ਮੈਨੂੰ ਪਤਾ ਨਹੀਂ ਕਿਉਂ ਨਾ ਤੂੰ ਤਾਂ ਲੱਗਦੀ ਮਾਮਾ ਤੇਰੀ ਜੁਰਤ ਕੀ ਗੱਲ ਕਰਦੀ ਐ ਆ ਮੁਰ ਤੇਰਾ ਗੱਲ ਕਰੀ ਮੇਰੇ ਇੱਥੇ ਕੋਈ ਮਾਮਾ ਚ ਆਇਆ ਤਾਤਾ ਮਸੀ ਨਹੀਂ ਕੁਝ ਨਹੀਂ ਮੇਰਾ ਇੱਕ ਗੁਰੂ ਘਰ ਐ ਤੇ ਮੇਰਾ ਪਰਿਵਾਰ ਐ ਮੇਰੇ ਬੱਚੇ ਆ ਦੈਟਸ ਇਟ ਇਸਲਾਵਾ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਮੇਰਾ ਸਿਮਰਨ ਮੇਰਾ ਪੁੱਤ ਹੈ ਹੈ ਜੀ ਔਰ ਮੇਰਾ ਜੋਬਨਜੀਤ ਮੇਰਾ ਪੁੱਤ ਹੈ ਇਹ ਕਿਹੜੀ ਗੱਲ ساری ਦੁਨੀਆ ਪੁੱਤ ਤੁਸੀਂ ਜਾਓ ਆਰਟੀਕਲ ਲਿਖ ਕੇ ਜੋ ਮਰਜ਼ੀ ਬੋਲਦੇ ਨੇ ਖਬਰਦਾਰ ਮੇਰੇ ਬਾਰੇ ਗੱਲ ਕੀਤੀ ਤਾ ਪਹਿਲਾਂ ਤਾਂ ਇੰਟਰਵਿ ਹੈਂ ਵੇ ਤੋ ਹੀ ਜੋ ਮਰਜ਼ੀ ਦੇਖੋ ਇਸ ਕਰਕੇ ਮੈਂ ਜਿੰਨਾ ਖੁਸ਼ੀ ਸੀ ਬੰਦਾ ਕੋਈ ਵੀ ਨਹੀਂ ਹਾਏ ਹੋਰ ਗੱਲ ਹੈ ਮੈਂ ਆਪਣਾ ਜੀਵਨ ਅਲੱਗ ਹੋ ਕੇ ਮਹਾਰਾਜੇ ਕਦਮਾ ਜੀਣਾ ਚਾਹੁੰਦਾ ਕਿਉਂਕਿ ਮੇਰੀ ਪਾਠ ਪੂਰੀ 24 ਘੰਟੇ ਮੈਂ ਪਾਠ ਹੀ ਕਰਨਾ ਹੁੰਦਾ ਹੁਣ ਗੱਡੀ ਜਾ ਰਿਹਾ ਮੈਂ ਪੰਜ ਬਾਣੀਆਂ ਦਾ ਪਾਠ ਮਹਾਰਾਜ ਜੀ ਨੇ ਮੈਨੂੰ ਕਰਾਇਆ ਬਿਸ਼ੂ ਨੇ ਵੀ ਸੁਣਿਆ ਹੈ ਤੇ ਅਗੇ ਤੋ ਇਹ ਗੱਲ ਖਾਬਰਦਾਰ ਜੀ ਕੋ ਬੋਲਿਆ ਮੇਰਾ ਪਰਿਵਾਰ ਮਹਿਯੂ ਵੀ ਮੇਰਾ ਪੁੱਤ ਮੇਰਾ ਉਹ ਐਨਾ ਮੇਰਾ ਖਿਆਲ ਕਰਦਾ ਹੈ ਚੋਰਾ ਕਰਦਾ ਹੈ ਜੋਰੀ ਦੀ ਵਾਈਫ ਨੀਲਮ ਕਰਦੀ ਹੈ ਹੇਜ਼ਲ ਕਰਦੀ ਹੈ ਗ੍ਰੈਂਡਚਿਲਡਰੋ ਚਾਰਾ ਹੁਣ ਐਰ ਬਾਪੂ ਹੈਂ ਬੱਚੇ ਮੇਰੇ ਐ ਨਹੀਂ ਮੇਰੀ ਇੰਡੀਆ ਟਿੱਪ ਖੇਡ ਰਹੀ ਐ ਵੈਕਟਰ ਮੇਰਾ ਗਿਆ ਹੋਇਆ ਅ ਅਮਰੀਕਾ ਉਥੇ ਕੜਗੀਆਂ ਖੋਲਣ ਤੇ ਉਹ ਵਿਚਾਰੀ ਜਿਹੜੀ ਮਾਂ ਆਪਣੀ ਨੀਨਾ ਤੇ ਸਤਵੀਰ ਇਹ ਵਿਚਾਰੀ ਤੂੰ ਹੀ ਵਰਦੀ ਐ ਸਾਰਾ ਦਿਨ ਇੱਥੇ ਉਹ ਕੀ ਕਰਦੇ ਹੋ ਕੀ ਖਾਦਾ ਉੱਚੀ ਬਣਾਵਾ ਕਰ ਹੈ ਸੋ ਖਬਰਦਾਰ ਜੇ ਅੱਜ ਤੋਂ ਬਾਅਦ ਇੱਕ ਵੀ ਅਲਫਾਜ਼ ਮੇਰੇ ਪਰਵਾਅ ਪਰ ਲਿਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਤੁਸੀਂ ਆ ਪੜ ਕੇ ਨਾ ਵੀ ਉਦਾਸ ਹੋਇਆ ਕਰੋ ਅਜੇ 20 ਤੋਂ ਦੂਜੀ ਤੋਰੇ ਕਰਦੇ ਆ ਠੀਕ ਹੈ ਨਾ ਹਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ